ਟਰਾਲੀ ਟਰੂਲੀ ਪਾ ਕੇ ਖਿਲਾਰਤੀ ਆ। ਘਰੋਂ ਚਾਲੇ ਪਾਤੇ ਆ ਮਿੱਤਰਾਂ ਨੇ। ਸੁਲਤਾਨਪੁਰ ਲੋਧੀ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਪਹੁੰਚ ਗਏ ਆ। ਲਓ ਵੀ ਮਿੱਤਰੋ, ਨਾਲ ਦੇ ਮੁੰਡੇ ਮਿਲ ਪਏ ਆ। ਆ ਜਾ। ਪਹੁੰਚ ਗਏ ਭਾਜੀ ਕੀ ਹਵੇਲੀ 'ਚ। ਭਾਈ ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਦੇਖ ਲਾ, ਤੈਨੂੰ ਮਿਸ ਕਰਨ ਦਿੱਤਾ ਮੈਂ? ਨਹੀਂ ਨਾ।
ਯਾਰ ਧੰਨ ਆ ਤੁਸੀਂ ਯਾਰ, ਇੰਨੀ ਕਮਾਈ ਛੱਡ ਕੇ ਆ ਗਏ ਤੁਸੀਂ।
ਸਾਰੇ ਟਰੈਕਟਰ ਇਕੱਠੇ ਹੋ ਗਏ, ਇੱਥੇ ਤੁਰਾਂਗੇ, ਵੱਡੇ ਰੋਡ ਤੱਕ ਜਾਵਾਂਗੇ ਹੁਣ। ਫੌਜਾਂ ਜਾਣਗੀਆਂ।
ਹਾਂ, ਇੱਕ ਵਲੌਗਰ ਹੋਰ ਆਇਆ ਕਹਿੰਦੇ ਮੇਰੇ ਵੀਰੇ, ਨਵਾਂ ਤਿਆਰ ਹੋਇਆ ਏ ਭਾਜੀ। ਹਾਂਜੀ। ਲਓ ਜੀ, ਸਾਰੇ ਟਰੈਕਟਰ ਲਾ ਤੇ ਲਿਆ ਕੇ ਇਕੱਠੇ ਕਰਕੇ ਇੱਕੋ ਜਗ੍ਹਾ ਤੇ। ਤੇ ਹੁਣ ਸਾਰੇ ਬੰਦੇ ਮਾਰਨਗੇ ਰੈਸਟ।
ਪਹਿਲ ਪਹਿਲ ਕਰਦੀ, ਇੱਕ ਵਾਰ ਤਾਂ ਪੈਰੋਂ ਚੱਕਦੇ ਸਾਰੇ ਹੀ, ਫੇਰ ਕਰੂ ਕੁਛ। ਹਾਂ। ਇੱਕ ਵਾਰ ਤਾਂ ਚੱਕਦੇ ਪੈਰੋਂ, ਫੇਰ ਕਰੂ ਕੁਛ ਮੁੰਡਾ। ਵਾਹ ਖਾਨੋਵਾਲੀਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਉਮੀਦ ਕਰਦਾ ਸਾਰੇ ਘੈਂਟ ਹੋਵੋਗੇ। ਲੈ ਕੇ ਆ ਗਏ ਤੁਹਾਡੇ ਵਾਸਤੇ ਇੱਕ ਹੋਰ ਨਵਾਂ ਵਲੌਗ। ਵਲੌਗ ਦੀ ਸ਼ੁਰੂਆਤ ਲੱਗੇ ਅੱਜ ਮੇਲੇ ਤੋਂ। ਅੱਜ ਬਾਬਾ ਜੀ ਦੇ ਮੇਲੇ ਤੇ ਜਾਣਾ ਸ਼੍ਰੀ ਆਨੰਦਪੁਰ ਸਾਹਿਬ। ਤੇ ਬੰਦੇ ਤਿਆਰ ਬਰ ਤਿਆਰ ਆ ਸਾਰੇ। ਤੇ ਹੁਣ ਆਉਣਾ ਹੀ ਆ ਬੰਦਿਆਂ ਨੇ, ਤਿਆਰ ਹੋਣ ਗਏ ਆ, ਸਵੇਰ ਦੇ ਲੱਗੇ ਟਰਾਲੀ ਨੂੰ, ਰਾਤੀ ਵੀ। ਆਹ ਖੜਾ ਚੋਬਰ ਆਪਣੇ ਵਾਲਾ। ਠੀਕ ਆ ਮਿੱਤਰੋ, ਹੁਣ ਟਰਾਲੀ ਟਰੂਲੀ ਪਾ ਕੇ ਖਿਲਾਰਤੀ ਆ ਤੇ ਹੁਣ ਜਾਂਦੇ ਆ, ਮੰਨ ਕੇ ਚੱਲੋ ਬੰਦੇ ਆਉਂਦੇ ਆ ਸਾਰੇ ਤੇ ਫੇਰ ਜਾਂਦੇ ਆ। ਸਹੀ ਆ, ਕਰੋ ਚੈੱਕ। ਬਾਕੀ ਤੁਹਾਨੂੰ ਵਿਖਾਤਾ ਹੀ ਸ਼ਾਮੀਂ ਕੇ ਟਰਾਲੀ ਤਿਆਰ ਕਰ ਦੇਣਾ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹਾਲ ਚਾਲ?
ਚੱਲੇ ਆ ਮੇਲੇ ਤੇ, ਕਰ ਲਈ ਬਾਬਾ ਜੀ ਦੇ ਮੇਲੇ ਜਾਣ ਦੀ ਤਿਆਰੀ। ਚਲੋ ਵਾਹਿਗੁਰੂ ਮਿਹਰ ਕਰੇ, ਜਾਂਦੇ ਹੌਲੀ ਹੌਲੀ। ਬਾਕੀ ਤੁਹਾਨੂੰ ਵਿਖਾਉਨੇ, 3 ਦਿਨ ਰਹਿਣਾ ਅਸੀਂ।
ਚਾਚੂ, ਇੱਧਰ ਦੇਖ।
ਚਾਚੂ, ਇੱਥੇ ਸਤਿ ਸ਼੍ਰੀ ਅਕਾਲ ਬੁਲਾ ਦੇ, ਸਤਿ ਸ਼੍ਰੀ ਅਕਾਲ ਬੁਲਾ ਦੇ।
ਹੈਲੋ ਕਰ ਦੇ।
ਬਾਏ ਬਾਏ ਕਰ ਦੇ, ਬਾਏ ਬਾਏ ਕਰ ਦੇ ਸਾਰਿਆਂ ਨੂੰ। ਕੀਰਤ ਵੀਰੇ ਨੂੰ ਬਾਏ ਬਾਏ ਕਰ ਦੇ, ਮੀਤੇ ਵੀਰੇ ਨੂੰ ਬਾਏ। ਤੇ ਬਾਕੀ ਤੁਹਾਨੂੰ ਮਿਲਦੇ ਆ, ਕੀ ਮਾਹੌਲ ਚਾਲ ਆ। 3-4 ਦਿਨ ਤੁਸੀਂ ਉਹਨਾਂ ਜੁੜੇ ਰਹਿਣਾ ਵਾ ਤੇ ਤੁਹਾਨੂੰ ਵਿਖਾਉਨੇ ਕੀ ਮਾਹੌਲ ਚਾਲ ਆ। ਸਹੀ ਆ। ਚਲੋ ਜੀ, ਬੰਦੇ ਆਉਂਦੇ ਫਿਰ ਤੁਹਾਨੂੰ ਕਰਾਉਂਦੇ ਰਾਬਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਚਾਲੇ ਪਾਤੇ ਆ ਮਿੱਤਰਾਂ ਨੇ। ਠੀਕ ਆ ਮੁੰਡਿਓ, ਲੈ ਕੇ ਬਾਬੇ ਦਾ ਨਾਂ ਤੁਰ ਪਏ ਆ। ਤੁਹਾਨੂੰ ਮਿਲਦੇ ਸੁਲਤਾਨਪੁਰ ਲੋਧੀ ਜਾ ਕੇ। ਸੁਲਤਾਨਪੁਰ ਲੋਧੀ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਪਹੁੰਚ ਗਏ ਆ ਤੇ ਹੁਣ ਇੱਥੇ ਰਾਜ ਨਾਲ ਮਿਲਦੇ ਆ। ਰਾਜ ਨਾਲ ਖੜਾ।
ਬੇਰ ਸਾਹਿਬ ਤਾਂ ਪਹੁੰਚ ਗਏ ਆ। ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ। ਠੀਕ ਆ। ਆਹ ਟਰੈਕਟਰ ਖੜਾ ਰਾਜੇ ਵਾਲਾ। ਬੰਦੇ ਉਹ ਉੱਧਰ ਬੈਠੇ ਆ।
ਜਾ ਉਤਰ ਕੇ ਦਿਖਾ ਕੇ ਆ, ਸਾਰੀ ਕਲਿੱਪ ਲੈ ਲੈ ਟਰੈਕਟਰ ਦੀ ਬਾਹਰੋਂ।
ਬਸ ਛੱਡੋ। ਲਓ ਜੀ। ਹਾਂਜੀ।
ਸਤਿ ਸ੍ਰੀ ਅਕਾਲ ਜੀ।
ਆਹ ਖੜਾ ਟਰੈਕਟਰ ਰਾਜਨ ਵਾਲਾ। ਮੁੰਡਾ ਪੂਰਾ ਤਿਆਰੀ 'ਚ ਆ। ਓ ਬੱਲੇ ਭਾਈਆ। ਭਾਜੀ ਕਿੱਦਾਂ? ਸਤਿ ਸ੍ਰੀ ਅਕਾਲ ਜੀ।
ਠੀਕ ਠਾਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਲੋ, ਫਤਿਹ ਆ ਗਿਆ ਨਾ, ਫਤਿਹ ਆ ਗਿਆ ਨਾ ਦੁਬਈ ਤੋਂ?
ਆ ਗਿਆ, ਆ ਗਿਆ।
ਆ ਗਿਆ ਨਾ ਮੇਲੇ ਕਰਕੇ?
ਮੈਂ ਨਾ ਪੱਕਾ।
ਤੁਹਾਨੂੰ ਵੀ ਕਿਹਾ ਸੀ ਨਾ ਆਉਣਾ।
ਮੈਂ ਅੱਗੇ ਆਖਣ ਡਿਆ, ਇਹਨਾਂ ਨੂੰ ਮੈਂ ਅੱਗੇ ਆਖਣ ਡਿਆ, ਭਾਈ ਆਂਹਦਾ ਪੱਕਾ ਆ ਗਿਆ ਹੋਣਾ ਸੀ।
ਨਹੀਂ ਨਹੀਂ, ਪੱਕਾ ਨਹੀਂ ਜਾਣਾ ਭਾਜੀ। ਤੇ ਕਿੱਧਰ ਗਿਆ ਭਾਜੀ? ਮੈਂ ਭਾਈ ਲਾਇਸੈਂਸ ਬਣਾਉਣਾ ਜਾ ਕੇ, ਅਪਲਾਈ ਕਰਕੇ ਆਇਆ ਵਾਂ। ਲਓ ਵੀ ਮਿੱਤਰੋ, ਨਾਲ ਦੇ ਮੁੰਡੇ ਮਿਲ ਪਏ ਆ। ਆ ਜਾ, ਮਿਲ ਲਈਏ ਮੁੰਡਿਆਂ ਨੂੰ। ਝੋਟਾ ਆਪਣਾ। ਆ ਜਾ। ਮੁੰਡਾ ਜਗਰਾਜ ਕਾਲੋਂ ਮਿਲ ਪਿਆ ਆਪਾਂ ਨੂੰ, ਜਗਰਾਜ ਨਾਲ ਦਾ। ਯਾਰ, ਤੈਨੂੰ ਲੱਭਣ ਡਏ ਅਸੀਂ। ਸਤਿ ਸ਼੍ਰੀ ਅਕਾਲ ਜੀ। ਨੂਰ ਆ ਗਿਆ ਮੇਰੇ ਵੀਰੇ, ਨੂਰ। ਨੂਰ ਆ ਗਿਆ, ਨੂਰ। ਆਹ ਰਾਜਨ ਵੀਰ ਵਾਲਾ ਖੜਾ। ਇਹ ਪਤਾ ਨਹੀਂ ਦੋਵੇਂ ਕਾਹਦੀਆਂ ਸਲਾਹਾਂ ਕਰਦੇ। ਸਤਿ ਸ੍ਰੀ ਅਕਾਲ ਜੀ। ਠੀਕ ਠਾਕ ਜੇ? ਯਾਰ ਤੁਸੀਂ ਭਾਜੀ ਅੰਗਰੇਜ਼ ਵਾਂਗੂ ਹੱਥ ਸਿਰ ਜਿਹਾ ਮਾਰ ਦਿੰਦੇ ਆ। ਸਤਿ ਸ੍ਰੀ ਅਕਾਲ ਬੁਲਾਇਆ ਕਰੋ, ਸਤਿ ਸ੍ਰੀ ਅਕਾਲ। ਭਾਜੀ ਸਗੋਂ ਲੱਗ ਪਿਆ ਬੁਲਾਉਣ।
ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਆਓ ਜੀ, ਤੁਰ ਪਏ ਗੁਰਦੁਆਰਾ ਸ਼੍ਰੀ ਬੇਰ ਸਾਹਿਬੋਂ ਤੇ ਮਿਲਦੇ ਹੁਣ ਤੁਹਾਨੂੰ। ਰਾਜਨ ਵੀਰਾ ਮਗਰ ਮਗਰ ਤੁਰ ਪਿਆ ਵਾ, ਦੇਖਦੇ ਹਾਂ ਕੀ ਮਾਹੌਲ ਚਾਲ ਆ, ਅੱਗੇ ਜਾ ਕੇ ਦੱਸਦੇ ਤੁਹਾਨੂੰ। ਚਲੀਏ, ਨਿਕਲ ਚੱਲੇ ਬੇਰ ਸਾਹਿਬੋਂ, ਲਾ ਦਈਏ ਜੈਕਾਰਾ। ਜੈਕਾਰਾ ਲਾ ਦੇ ਲੱਲੀ। ਬੋਲੇ ਸੋ ਨਿਹਾਲ। ਜੀ ਹੁਣ ਮਲਸੀਆਂ ਰੋਡ ਤੋਂ ਸ਼ਾਹਕੋਟ ਰੋਡ ਚੜ੍ਹ ਗਏ ਆ। ਬਾਹਰ ਖੜੇ ਬੰਦੇ, ਤੇਲ ਪਵਾ ਕੇ ਜਾਂਦੇ ਆ ਹੁਣ। ਹਾਂਜੀ। ਫੁੱਲ ਕਰਾਉਣੀ ਆ, ਫੁੱਲ ਕਰਾਉਣ ਲੱਗੇ ਮੁੰਡੇ। ਠੀਕ ਆ ਜੀ।
ਮਸ਼ਕਰੀਆਂ, ਮਸ਼ਕਰੀਆਂ ਕਰਦਾ, ਮਸ਼ਕਰੀਆਂ। ਪਹੁੰਚ ਗਏ ਭਾਜੀ ਕੀ ਹਵੇਲੀ 'ਚ। ਭਾਈ, ਸਤਿ ਸ੍ਰੀ ਅਕਾਲ ਜੀ। ਹਾਂਜੀ, ਸੰਘਾ ਸਾਹਿਬ, ਸੰਘਾ ਸਾਹਿਬ, ਸਤਿ ਸ੍ਰੀ ਅਕਾਲ ਜੀ। ਬਾਬਾ ਜੀ ਵੇਖ ਲੋ, ਬਾਤ ਨਾ ਚੱਲੇ ਆਪਾਂ, ਬਾਤ ਨਾ ਚੱਲੇ। ਤੈਨੂੰ ਮੈਂ ਕਿਹਾ ਸੀ ਨਾ, ਆ ਮੇਰਾ ਬੰਦੇ ਨੂੰ। ਸਤਿ ਸ਼੍ਰੀ ਅਕਾਲ ਜੀ। ਕਹਿੰਦਾ ਬੰਦਾ ਮਿਸ ਕਰਦੇ, ਮੈਂ ਕਿਹਾ ਮਿਸ ਨਹੀਂ ਕਰਦੇ।
ਯਾਰ, ਗੋਰਾ ਗੂਰਾ ਹੀ ਨਹੀਂ ਹੋਇਆ ਬੰਦਾ।
ਗੋਰਾ ਨਹੀਂ ਹੁੰਦਾ ਦੁਬਈ ਦੇ ਵਿੱਚ, ਦੁਬਈ 'ਚ ਗੋਰਾ ਨਹੀਂ ਹੁੰਦਾ।
ਯਾਰ, ਮਾੜਾ ਮੋਟਾ।
ਕੀ ਹਾਲ ਜੀ? ਦੇਖ ਲਾ, ਤੈਨੂੰ ਮਿਸ ਕਰ ਦਿੱਤਾ ਮੈਂ। ਨਹੀਂ ਨਾ।
ਯਾਰ, ਧੰਨ ਆ ਤੁਸੀਂ ਯਾਰ, ਇੰਨੀ ਕਮਾਈ ਛੱਡ ਕੇ ਆ ਗਏ ਤੁਸੀਂ।
ਸਾਰੇ ਟਰੈਕਟਰ ਇਕੱਠੇ ਹੋ ਗਏ, ਇੱਥੇ ਤੁਰਾਂਗੇ ਵੱਡੇ ਰੋਡ ਤੱਕ ਜਾਵਾਂਗੇ ਹੁਣ, ਫੌਜਾਂ ਜਾਣਗੀਆਂ।
ਇੱਕ ਪਹਿਲਾ ਲੰਗਰ ਲੱਗੇ ਆ ਛਕਣ ਜੀ, ਪਹਿਲੇ ਲੰਗਰ ਦੇ ਵਿੱਚ ਆ ਗਏ ਆ। ਹਾਂਜੀ, ਛਕੀਏ ਲੰਗਰ, ਗੱਫੇ ਪਾਣੀ ਛਕੀਏ। ਚਲੋ ਗੱਫਾ ਪਾਣੀ ਛਕ ਕੇ ਫੇਰ ਆਉਂਦੇ ਆ। ਇੱਕ ਵਲੌਗਰ ਹੋਰ ਆਇਆ, ਕਹਿੰਦੇ ਮੇਰੇ ਵੀਰੇ ਨਵਾਂ ਤਿਆਰ ਹੋਇਆ ਏ। ਭਾਜੀ, ਹੈਲੋ, ਇੱਕ ਵਲੌਗਰ ਹੋਰ ਤਿਆਰ ਹੋਇਆ। ਸਤਿ ਸ਼੍ਰੀ ਅਕਾਲ ਜੀ, ਮੁਬਾਰਕਾਂ ਮਹਾਰਾਜ ਮੈਸੀ ਦੀਆਂ ਬਹੁਤ ਬਹੁਤ। ਭਰਾਵਾਂ ਨੇ ਟਰੈਕਟਰ ਲਿਆ, ਮਾਣ ਹੁੰਦਾ ਭਾਜੀ, ਮੈਸੀ ਦੀਆਂ ਮੁਬਾਰਕਾਂ ਜੀ, ਮੁਬਾਰਕਾਂ ਜੀ। ਇੱਧਰ ਮੁਬਾਰਕਾਂ ਬੁਲਾ ਦਿਓ ਭਾਈ। ਲੰਗਰ ਛਕਣ ਵਾਸਤੇ ਲਾਤੀਆਂ ਟਰਾਲੀਆਂ। ਆਪਾਂ ਕਿੱਥੇ ਆ ਗਏ ਆ? ਕਿੱਥੇ ਆ ਗਏ ਆਪਾਂ? ਕਿੱਥੇ ਆ ਗਏ ਆ? ਬੰਗਿਆਂ ਲਾਗੇ, ਬੰਗਿਆਂ ਲਾਗੇ। ਹਰਮੀਤ ਢਿੱਲੋਂ। ਪੰਪ ਤੇ ਰੁਕੇ ਆ ਜੀ ਉੱਥੋਂ ਬੰਗਿਆਂ ਲਾਗੇ ਪੰਪ ਤੇ। ਇੱਥੇ ਮੁੰਡੇ ਪੰਪ ਤੇ ਖੜੇ ਆ। ਕੁਛ ਉਹ ਛੱਤੀ ਦੀ ਆਹ ਵਾਲੇ ਦੇ ਵਿੱਚ ਨਾ ਥੋੜੀ ਟੈਕਨੀਕਲ ਪ੍ਰੋਬਲਮ ਜਿਹੀ ਆ ਗਈ ਸੀ, ਉਹਦਾ ਕਰਕੇ ਫਿਰ ਰੁਕਣਾ ਪਿਆ। ਸ੍ਰੀ ਪਰਿਵਾਰ ਵਿਛੋੜਾ ਸਾਹਿਬ। ਓ ਵਾਹਿਗੁਰੂ। ਹੁਣ ਟਰੈਕਟਰ ਟਰਾਲੀਆਂ ਲਾਉਂਦੇ ਪਾਰਕਿੰਗ ਦੇ ਵਿੱਚ। ਐਨ ਸਾਰੇ ਟਰੈਕਟਰ ਸੀਰੀਅਲ ਵਾਈਜ਼ ਕਰਕੇ ਲਾਉਣੇ ਆ।
ਤੇ ਲਾਈ ਵੀ ਜਾਂਦੇ ਆ, ਲੱਗੀ ਵੀ ਜਾਂਦੇ ਆ। ਤੇ ਰਾਤ ਇੱਥੇ ਰੁਕਾਂਗੇ, ਇੱਥੇ ਮਾਰਾਂਗੇ ਰੈਸਟ। ਸਵੇਰੇ ਇੱਥੋਂ ਜਾਵਾਂਗੇ ਬਾਬਾ ਗੁਰਦਿੱਤਾ ਜੀ ਦੇ ਗੁਰਦੁਆਰਾ ਸਾਹਿਬ, ਉਧਰ ਵੱਲ ਨੂੰ ਜਾਵਾਂਗੇ, ਉਧਰ ਵਾਲੀ ਸਾਈਡ ਤੇ। ਹਾਂਜੀ। ਹਾਂਜੀ। ਆਏ ਨਹੀਂ ਬੰਦੇ ਆਪਣੇ। ਲਓ ਜੀ, ਸਾਰੇ ਟਰੈਕਟਰ ਲਾ ਤੇ ਲਿਆ ਕੇ ਇਕੱਠੇ ਕਰਕੇ ਇੱਕੋ ਜਗ੍ਹਾ ਤੇ। ਤੇ ਹੁਣ ਸਾਰੇ ਬੰਦੇ ਮਾਰਨਗੇ ਰੈਸਟ। ਗੁਰਦੁਆਰਾ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ ਪਹੁੰਚ ਗਏ ਆ ਪਾਰਕਿੰਗ ਦੇ ਵਿੱਚ। ਇਹ ਸੀਗਾ ਆਪਣਾ ਅੱਜ ਪਹਿਲਾ ਦਿਨ ਇੱਥੇ ਅਨੰਦਪੁਰ ਸਾਹਿਬ। ਅੱਜ ਸਵੇਰੇ ਦੇਖੋ ਕਿੱਧਰ ਨੂੰ ਜਾਂਦੇ ਆ। ਤੇ ਬਾਕੀ ਠੀਕ ਆ ਮਿੱਤਰੋ, ਦੱਸਿਓ ਵਲੌਗ ਕਿੱਦਾਂ ਲੱਗਾ, ਕਿੱਦਾਂ ਨਹੀਂ। ਬਾਕੀ ਜਿੰਨੇ ਦਿਨ ਰਹਿੰਦੇ ਆ, ਰੋਜ਼ ਦੀ ਰੋਜ਼ ਅਪਡੇਟ ਦੀ ਅਪਡੇਟ, ਮਤਲਬ ਵਲੌਗ ਰੋਜ਼ ਦਾ ਰੋਜ਼ ਬਣਾਵਾਂਗੇ ਤੇ ਫਿਰ ਪਾਵਾਂਗੇ। ਠੀਕ ਆ, ਚੰਗਾ ਮਿੱਤਰੋ, ਸਤਿ ਸ਼੍ਰੀ ਅਕਾਲ, ਓਕੇ।